ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਜਾਣਦੇ ਹਾਂ ਬਾਸਮਤੀ ਦੇ ਤਾਜ਼ਾ ਰੇਟਾਂ ਦੇ ਬਾਰੇ। ਅੰਮ੍ਰਿਤਸਰ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਅਠਾਈ ਸੌ ਛਿਆਸੀ ਰੁਪਏ ਲੱਗਿਆ। ਇੰਦਰੀ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਅਠਾਈ ਸੌ ਪੰਦਰਾਂ ਰੁਪਏ ਲੱਗਿਆ। ਕਰਨਾਲ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਸਾਢੇ ਸਤਾਈ ਸੌ ਰੁਪਏ ਲੱਗਿਆ। ਨਰੇਲਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਛੱਬੀ ਸੌ ਇਕਿਆਸੀ ਰੁਪਏ ਲੱਗਿਆ। ਸਤਾਰਾਂ ਅਠਾਰਾਂ ਦਾ ਰੇਟ ਅਠੱਤੀ ਸੌ ਦਸ ਰੁਪਏ। ਅਠਾਰਾਂ ਸੰਤਾਲੀ ਦਾ ਰੇਟ ਤਿੰਨ ਹਜ਼ਾਰ ਪੰਜਾਹ ਰੁਪਏ ਲੱਗਿਆ। ਚੀਕਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਸਤਾਈ ਸੌ ਸੱਠ ਰੁਪਏ। ਟੋਹਾਣਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਸਤਾਈ ਸੌ ਅੱਸੀ ਰੁਪਏ। ਲਾਡਵਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਅਠਾਈ ਸੌ ਦਸ ਰੁਪਏ। ਸੋਨੀਪਤ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਛੱਬੀ ਸੌ ਪੰਜਾਹ ਰੁਪਏ ਲੱਗਿਆ। ਫਤਿਹਾਬਾਦ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਸਤਾਈ ਸੌ ਰੁਪਏ ਲੱਗਿਆ। ਸਿਰਸਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਸਤਾਈ ਸੌ ਦਸ ਰੁਪਏ ਲੱਗਿਆ। ਫਾਜ਼ਿਲਕਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਚੌਵੀ ਸੌ ਪਝੱਤਰ ਰੁਪਏ ਤੱਕ ਲੱਗਿਆ। ਤਰਾਵੜੀ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਅਠਾਈ ਸੌ ਰੁਪਏ ਲੱਗਿਆ। ਪੁਰਾਣੀ ਸਤਾਰਾਂ ਅਠਾਰਾਂ ਦਾ ਰੇਟ ਬਿਆਲੀ ਸੌ ਪੰਜਾਹ ਰੁਪਏ। ਪੁਰਾਣੀ ਗਿਆਰਾਂ ਇੱਕੀ ਦਾ ਰੇਟ ਪੰਤਾਲੀ ਸੌ ਸੱਤਰ ਰੁਪਏ ਤੱਕ ਲੱਗਿਆ। ਬਟਾਲਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਸਤਾਈ ਸੌ ਨੱਬੇ ਰੁਪਏ ਤੱਕ ਲੱਗਿਆ। ਬਾਸਮਤੀ ਦੇ ਰੇਟ ਲਗਾਤਾਰ ਵੱਧ ਰਹੇ ਹਨ। ਤਿੰਨ ਹਜ਼ਾਰ ਦਾ ਅੰਕੜਾ ਜਲਦੀ ਹੀ ਪਾਰ ਕਰ ਲਊਗੀ ਬਾਸਮਤੀ।